ਸਿੱਧੂ ਮੂਸੇਵਾਲਾ ਦੀ ਬਰਸੀ ਦਾ ਸਮਾਗਮ ਖਤਮ ਹੋਣ ਤੋਂ ਬਾਅਦ ਸ਼ਾਮ ਨੂੰ ਬਹੁਤ ਸਾਰੇ ਚਾਹੁਣ ਵਾਲੇ ਮੂਸੇ ਹਵੇਲੀ ਪਹੁੰਚ ਗਏ। ਮੂਸੇ ਹਵੇਲੀ ਪਹੁੰਚਣ ਤੋਂ ਬਾਅਦ ਇੱਕ ਮੁੰਡਾ ਮੂਸੇ ਹਵੇਲੀ ਦੇ ਗੇਟ ਦੇ ਸਾਹਮਣੇ ਖਲੋ ਕੇ ਜਜ਼ਬਾਤੀ ਹੋ ਗਿਆ ਤੇ ਸਿੱਧੂ ਮੂਸੇਵਾਲਾ ਬਾਰੇ ਬੋਲਦੇ ਹੋਏ ਕਰਨ ਔਜਲਾ ਤੇ ਹੋਰਾਂ ਬਾਰੇ ਕੀ ਬੋਲਿਆ, ਦੇਖੋ ਅੱਗੇ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਤੇ ਆਬਾਦੀ ਦਾ ਮੈਂ ਅੱਜ ਮਰ ਜਾ ਭਾਵੇਂ ਕੱਲ ਮਰ ਜਾ, ਮੈਨੂੰ ਖੌਫ ਨਹੀਂ ਬਰਬਾਦੀ ਦਾ। ਓਏ ਝੋਟਾ ਸੀ, ਖੌਫ ਖੂਫ ਨਹੀਂ ਹੈਗਾ ਇਹਨੂੰ ਮੌਤ ਮੂਤ ਦਾ। ਐਡੀ ਵੱਡੀ ਗੱਲ ਹੁੰਦੀ ਇੱਥੇ ਕਰਨ ਔਜਲਾ ਕਹਿਣਾ ਉਹ ਬੈਠਾ ਕਿੱਥੇ ਬੈਠਾ, ਉਹ ਪਤਾ ਨਹੀਂ ਕਿੱਧਰ ਬੈਠਾ ਦੁਬਈ ਦੁਬਈ ਚ, ਉੱਥੇ ਭੈਣ ਦਾ ਇੰਟਰਵਿਊ ਪਾਈ ਜਾਂਦਾ। ਫੁੱਦੂ ਗੱਲ ਨਹੀਂ ਉਹਦੀ ਯਾਰ। ਤੂੰ ਬਾਈ ਮੈਂ ਕਹਿਣਾ ਜਿਗਰਾ ਹੋਣਾ ਚਾਹੀਦਾ, ਕੋਈ ਵੀ ਗੱਲ ਕਹਿਣੀ ਹੋਵੇ ਆਪਾਂ ਜਿਗਰਾ ਕਹਿ ਰਹੇ ਆਪਾਂ ਵੀ ਕੋਈ ਡਰ ਹੀ ਨਹੀਂ ਮੈਨੂੰ ਕਿਸੇ ਦਾ। ਕੋਈ ਹੋਵੇ ਤੇ ਬੱਬੂ ਮਾਨ ਦੇ ਫੈਨ ਨੂੰ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਫੁੱਦੂ ਉਹ ਵੀ ਕਰਨ ਔਜਲੇ ਦੇ ਫੈਨ।
ਸਹੀ ਗੱਲ ਹੈ, ਸਹੀ ਹੈ, ਸਹੀ ਹੈ।
ਉਹਦਾ ਮੈਂ ਐਡਾ ਉਹ ਪਿੱਟੀ ਜਾਂਦਾ ਵੇ ਮੂਸੇ ਵਾਲਾ ਮੂਸੇ ਵਾਲਾ। ਕਰਨ ਔਜਲੇ ਦੇ ਮੈਂ ਤਾਂ ਫੁੱਦੂ ਮੰਨਦਾ। ਦੱਸਾਂ ਕਿਉਂ? ਉਹ ਬੰਦੇ ਨੇ ਗਦਾਰੀ ਕੀਤੀ ਸੀ, ਸਾਧ ਬੰਦਾ ਸੀ, ਉਹਨੇ ਕੁਛ ਨਹੀਂ, ਭੋਲਾ ਬੰਦਾ ਸੀ। ਉਹਨੇ ਬਈ ਹਰਖ ਕਿਉਂ ਆਇਆ ਉਹਨੇ ਯਾਰ? ਜਦੋਂ ਬਾਈ ਉਹਨੂੰ ਫੁੱਦੂ ਸਮਝਣਗੇ ਵੀ ਇਹ ਕੀ ਆ, ਸਾਡੇ ਮੂਹਰੇ ਸੀ ਤਕੜੇ ਗਏ ਤਾਂ ਉਹ ਤਾਂ ਉਹ ਕਹਿੰਦਾ ਕੋਈ ਨਾ ਕਰੂੰ ਕੰਮ ਤੁਹਾਡਾ। ਕੱਢੇ ਉਹਨੇ ਗਾਣੇ ਬਾਈ ਦੇਖ, ਉਹਦੀ ਗਿਆਰਾਂ ਤਰੀਕ ਨੂੰ ਈਪੀ।